ਟੇਸਟੀ ਸੈਂਡਵਿਚ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਇੱਕ ਚੌਪਰ ਦੇ ਵਿੱਚ ਖੀਰਾ, ਪਿਆਜ਼, ਟਮਾਟਰ, ਹਰੀ ਮਿਰਚ ਅਤੇ ਥੋੜ੍ਹਾ ਜਿਹਾ ਪਨੀਰ, ਜਿਹਨੂੰ ਚੰਗੀ ਤਰ੍ਹਾਂ ਬਰੀਕ ਚੌਪ ਕਰ ਲਿਆ ਹੈ। ਚੌਪਰ ਦੀ ਮਦਦ ਦੇ ਨਾਲ ਇਹ ਕੁਝ ਹੀ ਮਿੰਟਾਂ ਦੇ ਵਿੱਚ ਹੋ ਜਾਂਦਾ ਹੈ, ਜੋ ਕਿ ਉਸ ਤਰ੍ਹਾਂ ਬਹੁਤ ਟਾਈਮ ਲੈਂਦਾ ਹੈ ਜੇ ਸਿੰਪਲ ਨਾਈਫ ਦੇ ਨਾਲ ਆਪਾਂ ਕਰਦੇ ਹਾਂ। ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਅਤੇ ਜਿਹੜਾ ਰੈੱਡ ਚਿੱਲੀ ਪਾਊਡਰ ਐਡ ਕਰ ਲਿਆ। ਤੁਸੀਂ ਇਹਦੇ ਵਿੱਚ ਹੋਰ ਚੀਜ਼ਾਂ ਵੀ ਐਡ ਕਰ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗ। ਅਤੇ ਮੈਂ ਮੇਅਨੀਜ਼ ਨੂੰ ਸਕਿੱਪ ਕੀਤਾ ਹੈ ਕਿਉਂਕਿ ਬਿਲਕੁਲ ਵੀ healthy ਆਪਸ਼ਨ ਨਹੀਂ ਹੈ, ਅਤੇ ਉਹਦੀ ਜਗ੍ਹਾ 'ਤੇ ਮੈਂ ਦੁੱਧ ਦੀ ਕਰੀਮ ਲਈ ਹੈ। ਤੁਸੀਂ ਮੱਖਣੀ, ਮਲਾਈ ਜਾਂ ਜੋ ਵੀ ਤੁਹਾਡੇ ਏਰੀਆ 'ਚ ਉਹਨੂੰ ਕਹਿੰਦੇ ਆ, ਤੁਸੀਂ ਉਹ ਯੂਜ਼ ਕਰ ਸਕਦੇ ਆ ਅਤੇ ਉਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਮੈਂ ਇੱਕ ਸੈਂਡਵਿਚ ਮੇਕਰ ਲਿਆ ਹੈ। ਅਗਰ ਤੁਹਾਡੇ ਤੋਂ ਸੈਂਡਵਿਚ ਮੇਕਰ ਅਵੇਲੇਬਲ ਨਹੀਂ ਆ ਤਾਂ ਤੁਸੀਂ ਸਿੰਪਲ ਜਿਹੜਾ ਰੋਟੀ ਵਾਲਾ ਤਵਾ ਹੈ, ਜਿੱਤੇ ਆਪਾਂ ਰੋਟੀ ਬਣਾਉਣੀ, ਉਹਦੇ 'ਤੇ ਵੀ ਸੈਂਡਵਿਚ ਬਣਾ ਸਕਦੇ ਹਾਂ। ਬਸ ਉਹਦੇ 'ਤੇ ਸੈਂਡਵਿਚ ਥੋੜ੍ਹਾ ਜਲਣ ਦਾ ਖਤਰਾ ਹੁੰਦਾ ਹੈ, ਤੁਸੀਂ ਘੱਟ ਫਲੇਮ ਕਰਕੇ ਉਹਦੇ 'ਤੇ ਵੀ ਸੈਂਡਵਿਚ ਬਣਾ ਸਕਦੇ ਆ। ਮੈਂ ਬ੍ਰੈਡ ਦੇ ਦੋਨਾਂ ਸਾਈਡਾਂ 'ਤੇ ਜਿਹੜਾ ਹੈ ਦੇਸੀ ਘਿਓ ਲਾਇਆ ਅਤੇ ਫਿਰ ਉਹਦੇ ਵਿੱਚ ਜਿਹੜੀ ਫਿਲਿੰਗ ਭਰ ਦਿੱਤੀ ਆ, ਫਿਰ ਉਹਦੇ ਉੱਪਰ ਬ੍ਰੈਡ ਰੱਖ ਦਿੱਤਾ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਜਿਹੜਾ ਇਹ ਸੈਂਡਵਿਚ ਬਣ ਕੇ ਰੈਡੀ ਹੋ ਜਾਏਗਾ। ਇਸ ਤਰ੍ਹਾਂ ਕਰਨ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਜਿਹੜੀ ਆ ਸੈਂਡਵਿਚ ਬਣ ਕੇ ਰੈਡੀ ਹੁੰਦੀ ਆ। ਤੁਸੀਂ ਇਸ ਜਿਹੜਾ ਮਟੀਰੀਅਲ ਹੈ ਜਿਹੜਾ ਵਿੱਚ ਫਿਲ ਕੀਤਾ ਹੋਇਆ, ਫਿਲਿੰਗ ਦੇ ਵਿੱਚ ਤੁਸੀਂ ਔਰਗੈਨੋ, ਚਿੱਲੀ ਫਲੇਕਸ, ਕੋਰਨ ਕੁਛ ਵੀ ਐਡ ਕਰ ਸਕਦੇ ਹੋ, ਪੀਜ਼ਾ ਸੌਸ ਵੀ ਲਗਾ ਸਕਦੇ ਹੋ ਬ੍ਰੈਡ ਦੇ ਉੱਪਰ, ਟੋਟਲੀ ਤੁਹਾਡੇ 'ਤੇ ਡਿਪੈਂਡ ਕਰਦਾ ਹੈ। ਮੇਰੇ ਕੋਲ ਜੋ ਅਵੇਲੇਬਲ ਸੀ, ਮੈਂ ਬਸ ਉਹੀ ਚੀਜ਼ਾਂ ਯੂਜ਼ ਕੀਤੀਆਂ ਹੋਈਆਂ। ਤੁਸੀਂ ਦੇਖ ਰਹੇ ਹੋ ਕਿ ਕੁਝ ਹੀ ਮਿੰਟਾਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਜਿਹੜੇ ਸੈਂਡਵਿਚ ਉਹ ਬਣ ਕੇ ਰੈਡੀ ਹੋ ਗਿਆ। ਇਸ ਤਰ੍ਹਾਂ ਹੀ ਮੈਂ ਫੇਰ ਦੁਬਾਰਾ ਸੇਮ ਪ੍ਰੋਸੈਸ ਰਿਪੀਟ ਕੀਤਾ ਹੈ ਅਤੇ ਜਿਹੜਾ ਇਹ ਸੈਂਡਵਿਚ ਬਣਨ ਲਈ ਰੱਖ ਦਿੱਤੇ ਹੋਏ ਆ। ਜਿਹੜੀ ਇਹ ਫਿਲਿੰਗ ਬਹੁਤ ਜ਼ਿਆਦਾ healthy ਹੈ, ਤੁਸੀਂ ਇਸ ਨੂੰ ਇੱਕ healthy ਲੰਚ ਆਪਸ਼ਨ ਦੇ ਤੌਰ 'ਤੇ ਰੱਖ ਸਕਦੇ ਹੋ। ਮੇਅਨੀਜ਼ ਸਕਿੱਪ ਕਰਨਾ ਇੱਕ ਬਹੁਤ ਵਧੀਆ ਆਪਸ਼ਨ ਹੈ। ਤੁਸੀਂ ਇਹ ਇੱਦਾਂ ਦੇ ਸੈਂਡਵਿਚ ਟਰਾਈ ਕਰੋ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ ਅਤੇ healthy ਵੀ ਆ। ਇਹ ਤੁਸੀਂ ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਹੋ ਕਿਉਂਕਿ ਜਿਹੜੀ ਮਾਇਓਨੀਜ਼ ਉਹ ਡਾਈਜੈਸਟ ਨਹੀਂ ਹੁੰਦੀ ਆਪਾਂ ਨੂੰ। ਇਹ ਮੈਂ ਹਮੇਸ਼ਾ ਇਸੇ ਤਰੀਕੇ ਨਾਲ ਸੈਂਡਵਿਚ ਬਣਾਉਂਦੀ ਹਾਂ ਅਤੇ ਸਾਰਿਆਂ ਨੂੰ ਬਹੁਤ ਪਸੰਦ ਆਉਂਦੇ ਆ।